ਜ਼ਿਲ੍ਹਾ ਜਲੰਧਰ ਦੇ ਪਿੰਡ ਵਿਰਕਾਂ, ਥਾਣਾ ਗੁਰਾਇਆ ਵਿਖੇ ਬੇਅਦਬੀ ਦੀ ਘਟਨਾ ਵਾਪਰਨ ਦੀ ਦੁਖਦਾਈ ਖਬਰ ਹੈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸਿੰਘ ਘਟਨਾ ਸਥਾਨ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ। ਮਿਲੀ ਜਾਣਕਾਰੀ ਮੁਤਾਬਕ ਬਾਬਾ ਵਡਭਾਗ ਸਿੰਘ ਦੇ ਨਾਂ ਤੇ ਬਣੇ ਇਸ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਜਦੋਂ ਪਾਠ ਕਰ ਰਿਹਾ ਸੀ ਤਾਂ ਇੱਕ ਸ਼ਰਾਬੀ, ਜੋ ਸਿਰ ਤੋਂ ਵੀ ਨੰਗਾ ਸੀ, ਗੁਰਦੁਆਰਾ ਸਾਹਿਬ ਵਿਖੇ ਆ ਕੇ ਗ੍ਰੰਥੀ ਸਿੰਘ ਨਾਲ ਵੱਧ ਘੱਟ ਬੋਲਣ ਲੱਗ ਪਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਪਿੰਡ ਵਾਲਿਆਂ ਵੱਲੋਂ ਦੋਸ਼ੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਉਸ ਖਿਲਾਫ ਪਰਚਾ ਵੀ ਦਰਜ ਕੀਤਾ ਜਾ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਅਠਾਰਾਂ ਜੁਲਾਈ ਦੀ ਹੈ ਅਤੇ ਇਸ ਬੇਅਦਬੀ ਦੀ ਘਟਨਾ ਨੂੰ ਲੁਕਾਉਣ ਛੁਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਇਸ ਮੌਕੇ ਤੇ ਹਾਜ਼ਰ ਸਿੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਆਲ ਇੰਡੀਆ ਸਤਿਕਾਰ ਕਮੇਟੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਦਮਦਮੀ ਟਕਸਾਲ, ਦਲ ਪੰਥ ਬਾਬਾ ਬਿਧੀ ਚੰਦ ਸ਼ਾਮਲ ਹਨ, ਦੇ ਸਿੰਘਾਂ ਨੇ ਦੱਸਿਆ ਕਿ ਇਸ ਦੁਖਦਾਈ ਘਟਨਾ ਨਾਲ ਇੱਕ ਵਾਰ ਫਿਰ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਹਨ। ਇਸ ਗੁਰੂ ਘਰ ਦੀ ਹਦੂਦ ਦੇ ਅੰਦਰ ਮੜ੍ਹੀਆਂ ਵੀ ਬਣੀਆਂ ਹੋਈਆਂ ਸਨ, ਜਿਨ੍ਹਾਂ ਨੂੰ ਪੰਚਾਇਤ ਦੀ ਹਾਜ਼ਰੀ ਵਿੱਚ ਢਾਹ ਦਿੱਤਾ ਗਿਆ ਹੈ। ਗੁਰਦੁਆਰਾ ਸਾਹਿਬ ਦਾ ਨਾਮ ਵੀ ਬਦਲ ਕੇ ਗੁਰਦੁਆਰਾ ਸਿੰਘ ਸਭਾ ਰੱਖ ਦਿੱਤਾ ਗਿਆ ਹੈ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਵਿਖੇ ਪੂਰਨ ਮਰਿਆਦਾ ਲਾਗੂ ਕੀਤੀ ਜਾਵੇਗੀ ਅਤੇ ਜੋ ਵੀ ਮੜ੍ਹੀਆਂ ਕਬਰਾਂ ਹਨ, ਉਹਨਾਂ ਨੂੰ ਢਾਹ ਦਿੱਤਾ ਗਿਆ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਪਿੰਡ ਵਿਰਕਾਂ, ਨੇੜੇ ਫਗਵਾੜਾ, ਤੇ ਇੱਥੇ ਆਉਣ ਦਾ ਕਾਰਨ ਇਹ ਬਣਿਆ ਜੀ, ਪਰਸੋਂ ਸ਼ਾਮ ਦੀ ਇੱਥੇ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਹੋਈ ਆ। ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ। ਸੋਖਾਣ ਵਾਲੇ ਕਮਰੇ ਦੇ ਵਿੱਚ ਇੱਕ ਥੜੀ ਬਣਾਈ ਆ, ਜਿੱਥੇ ਬਾਬੇ ਵਡਭਾਗ ਸਿੰਘ ਦੀਆਂ ਫੋਟੋਆਂ ਲਾਉਂਦੇ ਆ। ਪੱਤਰਕਾਰ ਸਾਹਿਬ ਨੂੰ ਬੇਨਤੀ ਕਰਾਂ ਕਿ ਇਹ ਬੰਨੇ ਵੀ ਦਿਖਾਓ, ਥੱਲੇ ਜਿੱਥੇ ਹਾਲ ਆ ਉੱਥੇ ਵਡਭਾਗ ਸਿੰਘ ਦੀ ਜਗ੍ਹਾ ਬਣਾਈ ਤੇ ਉੱਥੇ ਫੋਟੋਆਂ ਲਾਈਆਂ ਨੇ। ਸਭ ਤੋਂ ਵੱਡੀ ਹੈਰਾਨਗੀ ਵਾਲੀ ਇਹ ਗੱਲ ਆ ਕਿ ਗੁਰੂ ਦੇ ਗੁਰੂ ਘਰ ਪਿੰਡ ਦੇ ਵਿੱਚ ਪੰਜ ਸੱਤ ਗੁਰੂ ਘਰ ਆ, ਤੇ ਇਹ ਜਿਹੜਾ ਗੁਰੂ ਘਰ ਆ ਇੱਥੇ ਸ਼ਾਮ ਨੂੰ ਨਾ ਕੋਈ ਬੀਬੀ ਨਾ ਕੋਈ ਬੰਦਾ, ਤੇ ਇਕੱਲਾ ਗ੍ਰੰਥੀ ਸਾਹਿਬ ਪਾਠ ਕਰ ਰਿਹਾ ਸੀ, ਤੇ ਬੰਦਾ ਇੱਕ ਸ਼ਰਾਬੀ ਆਇਆ। ਸ਼ਰਾਬੀ ਆ ਕੇ ਉਹਨੇ ਗ੍ਰੰਥੀ ਸਾਹਿਬ ਨੂੰ ਵੱਧ ਘੱਟ ਬਚਨ ਕਹੇ, ਉਹ ਕੈਮਰੇ ਵਿੱਚ ਕਹਿੰਦੇ ਆ ਪਰ ਸੁਣ ਨਹੀਂ ਰਿਹਾ ਕੀ ਕਹਿੰਦੇ ਪਏ ਆ। ਗ੍ਰੰਥੀ ਨੇ ਚਲੋ ਉਹਨੂੰ ਕਿਵੇਂ ਵੀ ਕਿਹਾ ਤੇ ਉਹ ਬਾਹਰ ਚਲ ਗਿਆ। ਪਰ ਦੁੱਖ ਦੀ ਗੱਲ ਇਹ ਆ ਕਿ ਯਾਰ ਤੁਸੀਂ ਇੰਨੇ ਇੰਨੇ ਪੈਸੇ ਲਾ ਕੇ ਗੁਰੂ ਘਰ ਬਣਾ ਲੈਂਦੇ ਹੋ, ਤੇ ਪਿੰਡ ਦੀ ਜਿੰਨੀ ਕਮੇਟੀ ਆ ਜਾਂ ਪਿੰਡ ਦੇ ਕੋਈ ਸੰਗਤ ਆ, ਕੋਈ ਵੀ ਨਹੀਂ ਹੈਗਾ ਇੱਥੇ। ਸਤਿਗੁਰਾਂ ਦੀ ਬੇਅਦਬੀ ਹੋ ਰਹੀ ਆ ਤੇ ਕਮੇਟੀ ਬਹੁਤੇ ਨਹੀਂ, ਸੰਗਤ ਨਹੀਂ, ਤੇ ਪਿੰਡ ਦੇ ਜਿਹੜੇ ਕਮੇਟੀ ਮੈਂਬਰ ਉਹ ਤੇ ਹੋਣੇ ਚਾਹੀਦੇ ਨੇ ਕਮ ਸੇ ਕਮ। ਉਹਦੇ ਤਹਿਤ ਇੱਥੇ ਸਾਨੂੰ ਆਉਣਾ ਪਿਆ ਵਾ। ਔਰ ਕਮੇਟੀ ਨੂੰ ਇਹ ਬੇਨਤੀ ਕੀਤੀ ਆ ਵੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਰੱਖਣਾ ਚਾਹੁੰਦੇ ਹੋ, ਜਿਹੜਿਆਂ ਥੱਲੇ ਵਡਭਾਗ ਸਿੰਘ ਦੀਆਂ ਜਗ੍ਹਾ ਬਣੀਆਂ ਨੇ ਉਹਨਾਂ ਨੂੰ ਢਾਓ। ਔਰ ਦੂਜੀ ਗੱਲ ਵੀ ਜਿਹੜਾ ਤੁਸੀਂ ਗ੍ਰੰਥੀ ਸਾਹਿਬ ਇੱਥੇ ਰੱਖਣਾ, ਮੈਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰ ਰਿਹਾ ਜੀ, ਪਿੰਡ ਵਾਲੇ ਸੁਣ ਲਓ ਕਮੇਟੀ ਮੈਂਬਰ, ਜਿਹੜਾ ਤੁਸੀਂ ਇੱਥੇ ਗ੍ਰੰਥੀ ਸਾਹਿਬ ਰੱਖਣਾ ਵਾ, ਪਰਿਵਾਰ ਸਮੇਤ ਤੁਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਸੇਵਾ ਵਾਸਤੇ ਗ੍ਰੰਥੀ ਸਾਹਿਬ ਰੱਖੋਗੇ ਤਾਂ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਅਸੀਂ ਤੁਹਾਡੇ ਨਾਲ ਇਸ ਗੱਲ 'ਤੇ ਸਹਿਮਤ ਨਹੀਂ ਹੈਗੇ। ਗ੍ਰੰਥੀ ਨੇ ਸਵੇਰੇ ਸ਼ਾਮ ਨਿਤਨੇਮ ਕੀਤਾ, ਆਪਣੇ ਚ ਘਰ ਚਲ ਗਿਆ, ਮਗਰੋਂ ਕੋਈ ਬੇਅਦਬੀ ਕਰ ਗਿਆ, ਕੌਣ ਜ਼ਿੰਮੇਵਾਰ ਆ? ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ। ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਸਾਰਿਆਂ ਨੂੰ ਵੀ ਅਕਾਲ ਤਖਤ ਸਾਹਿਬ ਤੋਂ ਚਿੱਠੀ ਆਈ ਆ, ਹੁਕਮਨਾਮਾ ਜਾਰੀ ਹੋਇਆ ਵਾ ਵੀ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਜਿਹੜੇ ਲਾਗੂ ਹੋਣੇ ਚਾਹੀਦੇ ਆ। ਚਲੋ ਤੁਸੀਂ ਸੇਵਾਦਾਰ ਨਹੀਂ ਰੱਖ ਸਕਦੇ, ਤੁਹਾਡੀ ਮਜਬੂਰੀ ਆ, ਤੁਹਾਡੇ ਕੋਲ ਆਮਦਨ ਨਹੀਂ ਹੈਗੀ, ਤੇ ਜਿਹੜਾ ਗ੍ਰੰਥੀ ਸਾਹਿਬ ਹੈ ਉਹ ਪਰਿਵਾਰ ਵਾਲਾ ਰੱਖੋ। ਗ੍ਰੰਥੀ ਸਾਹਿਬ ਕਿਤੇ ਦਿਨੇ ਜਾਂਦਾ, ਰਾਤ ਨੂੰ ਜਾਂਦਾ, ਉਹਦਾ ਪਰਿਵਾਰ ਤੇ ਇੱਥੇ ਹਾਜ਼ਰ ਹੋਊਗਾ ਕਿ ਨਹੀਂ? ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ, ਇੱਕ ਤੇ ਆ ਜਿਹੜੀ ਜਗ੍ਹਾ ਹੁਣੇ ਢਾਓ, ਤੇ ਦੂਜੀ ਗੱਲ ਵੀ ਵੈਸੇ ਤੇ ਜਿਹੜਾ ਬੰਦੇ ਨੇ ਬੇਅਦਬੀ ਕੀਤੀ ਆ, ਅੰਦਰ ਆਇਆ ਸ਼ਰਾਬ ਪੀ ਕੇ, ਉਹਨੂੰ ਚਲੋ ਤੁਸੀਂ ਪਰਚਾ ਕਰਾਤਾ, ਜੇਲ੍ਹ ਚਲ ਗਿਆ, ਵਧੀਆ ਹੋ ਗਿਆ। ਵੈਸੇ ਕਮੇਟੀ ਮੈਂਬਰ ਜਿੰਨੇ ਵੀ ਇੱਥੇ ਹੈਗੇ ਆ, ਉਹ ਵੀ ਇਸੇ ਸਜ਼ਾ ਦੇ ਹੱਕਦਾਰ ਆ, ਕਿਉਂਕਿ ਇੱਕ ਤੇ ਇਹਨਾਂ ਨੇ ਵੀਡੀਓ ਛਪਾ ਕੇ ਰੱਖੀ ਰਾਤ, ਪਰਸੋਂ ਦੀ ਗੱਲ ਆ, ਅਗਲੇ ਦਿਨ ਜਾ ਕੇ ਵਿੱਚੋਂ ਪਿੰਡ ਦੇ ਕੁਝ ਬੰਦਿਆਂ ਰੌਲਾ ਪਾਇਆ, ਤਾਂ ਕਰਕੇ ਵੀਡੀਓ ਜਿਹੜੀ ਆ ਜਨਤਕ ਹੋਈ। ਠੀਕ ਆ ਜੀ, ਇਹਦੇ ਤਹਿਤ ਅਸੀਂ ਇੱਥੇ ਆਏ ਆ। ਪਿੰਡ ਵਿਰਕਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਬੰਦਾ ਸ਼ਰਾਬੀ ਸ਼ਰਾਬ ਪੀ ਕੇ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਬਿਲਕੁਲ ਨੇੜੇ ਖਲੋ ਕੇ ਤੇ ਗ੍ਰੰਥੀ ਸਾਹਿਬ ਨੂੰ ਮਾੜੇ ਚੰਗੇ ਬਚਨ ਕਹਿ ਰਿਹਾ ਵਾ। ਤੇ ਮੈਂ ਕਹਿੰਦਾ ਗ੍ਰੰਥੀ ਸਾਹਿਬ ਵੀ ਪਤਾ ਨਹੀਂ ਕਿਵੇਂ ਬਰਦਾਸ਼ਤ ਕਰ ਗਏ ਆ। ਸਾਡੇ ਵਰਗਾ ਹੁੰਦਾ ਪਹਿਲਾਂ ਉਹਦੀ ਧੌਣ ਲਾਉਂਦੇ ਜਾਂ ਗੁੱਟ ਲਾਉਂਦੇ, ਫਿਰ ਬਾਕੀ ਗੱਲਾਂ ਬਾਅਦ 'ਚ ਕਰਦੇ। ਇਹ ਕਰਕੇ ਬਾਕੀ ਜਿਹੜੇ ਸਾਡੇ ਜਿੰਨੇ ਵੀ ਸਤਿਕਾਰ ਕਮੇਟੀ ਤੋਂ ਆਏ ਆ, ਟਾਂਡੇ ਤੋਂ ਆਏ ਸਾਡੇ ਰਵਿੰਦਰ ਸਿੰਘ ਭਾਜੀ, ਤੇ ਬਾਬਾ ਬਿਧੀ ਚੰਦ ਦਲ ਪੰਥ ਤੋਂ ਆਏ ਆ, ਤਰਨਾ ਦਲ ਦੇ ਸਾਡੇ ਜਥੇਦਾਰ ਫਗਵਾੜਾ ਤੋਂ ਆਏ ਆ। ਬਾਕੀ ਜਿਹੜੀ ਜਾਣਕਾਰੀ ਆ ਸਾਰੀਆਂ ਜਥੇਬੰਦੀਆਂ ਦੇ ਸਿੰਘ ਤੁਹਾਡੇ ਨਾਲ ਸਾਂਝੀ ਕਰਨਗੇ। ਤੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਆ, ਜੇ ਤੇ ਤੁਹਾਨੂੰ ਸਾਡੀਆਂ ਇਹ ਬੇਨਤੀਆਂ ਮਨਜ਼ੂਰ ਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਇੱਥੇ ਛੱਡ ਜਾਂਦੇ ਆ। ਜੇ ਤੁਹਾਨੂੰ ਇਹ ਬੇਨਤੀਆਂ ਨਹੀਂ ਮਨਜ਼ੂਰ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਜਾਣਾ ਜੇ, ਜਿੱਥੋਂ ਤੱਕ ਤੁਸੀਂ ਆਪਣੀ ਪਹੁੰਚ ਵਰਤਣੀ ਵਰਤ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਅੱਜ ਪਿੰਡ ਵਿਰਕਾਂ ਦੇ ਵਿੱਚ ਆਏ ਆ, ਫਗਵਾੜੇ ਦੇ ਵਿੱਚ। ਇੱਥੇ ਅਠਾਰਾਂ ਤਰੀਕ ਦੀ ਇੱਕ ਘਟਨਾ ਗੁਰੂ ਘਰ ਦੇ ਵਿੱਚ, ਜਦੋਂ ਸ਼ਾਮ ਵੇਲੇ ਗ੍ਰੰਥੀ ਸਿੰਘ ਰਹਿਰਾਸ ਦੀ ਬਾਣੀ ਪੜ੍ਹ ਰਿਹਾ ਸੀ, ਕਿਸੇ ਸ਼ਰਾਬੀ ਕੋਲੋਂ ਆ ਕੇ ਗ੍ਰੰਥੀ ਦੇ ਨਾਲ ਬਦਤਮੀਜ਼ੀ ਕੀਤੀ ਗਈ, ਗੁਰੂ ਸਾਹਿਬ ਦੇ ਨਾਲ ਬੇਅਦਬੀ ਕੀਤੀ ਗਈ ਤੇ ਪਿੰਡ ਵਾਲਿਆਂ ਨੇ ਦੋ ਕੁ ਦਿਨ ਗੱਲ ਨੂੰ ਛੁਪਾ ਕੇ ਰੱਖਿਆ ਤੇ ਕਿਸੇ ਸੱਜਣ ਨੇ ਉਸ ਦੀ ਵੀਡੀਓ ਬਣਾ ਕੇ YouTube ਦੇ ਉੱਪਰ ਪਾਈ ਗਈ। ਸਾਨੂੰ ਪਤਾ ਲੱਗਾ। ਅੱਜ ਅਸੀਂ ਵੀਹ ਤਰੀਕ ਨੂੰ ਇਸ ਨਗਰ ਦੇ ਵਿੱਚ ਆਏ ਆ। ਜਦੋਂ ਆ ਕੇ ਇੱਥੋਂ ਦੇ ਹਾਲਾਤ ਦੇਖਿਆ, ਇਹਨਾਂ ਨੇ ਗੁਰੂ ਦਾ ਘਰ ਦਾ ਨਾਮ ਰੱਖਿਆ ਬਾਬਾ ਵਡਭਾਗ ਸਿੰਘ। ਤੇ ਜਦੋਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਜੀ, ਉਹ ਕਹਿੰਦੇ ਜੀ ਜਿਹਨੇ ਘਟਨਾ ਕੀਤੀ ਹੈ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਨੇ ਪਰਚਾ ਕੱਟ ਦਿੱਤਾ ਆ। ਗ੍ਰੰਥੀ ਸਿੰਘ ਆ ਉਹ ਵੀ ਇੱਥੇ ਅਰਦਾਸਾਂ ਪੀਰਾਂ ਦੀਆਂ ਕਰਦਾ ਸੀ, ਮੜੀਆਂ ਦੀਆਂ ਕਰਦਾ ਸੀ, ਮੜੀਆਂ ਬਣੀਆਂ ਜੀ ਇੱਥੇ। ਅੱਜ ਹੁਣ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਨੇ ਤੇ ਹੋਰ ਵੀ ਇੱਥੇ ਬਾਬਾ ਬਿਧੀ ਚੰਦ ਦਲ ਪੰਥ ਦੇ ਸਿੰਘ ਆਏ ਸੀ, ਹੋਰ ਵੀ ਸਿੰਘ ਆਏ ਸੀ। ਸਿੰਘਾਂ ਨੇ ਇਕੱਤਰਕਾਰ ਕਰਕੇ ਜੀ ਮੜੀਆਂ ਵੀ ਢਾਹ ਦਿੱਤੀਆਂ ਆ ਬਗੈਰਾ ਸਰਪੰਚ ਦੀ ਹਾਜ਼ਰੀ ਦੇ ਵਿੱਚ ਜੀ।
ਤੇ ਜਿਹੜੀ ਉਹ ਹੁਣ ਇੱਥੇ ਮਹਾਰਾਜ ਦਾ ਸਰੂਪ ਰੱਖਿਆ?
ਹਾਂਜੀ, ਹੁਣ ਮਹਾਰਾਜ ਦੇ ਸਰੂਪ ਇੱਥੇ ਤਿੰਨ ਸਰੂਪ ਹੈਗੇ ਜੀ ਗੁਰੂ ਸਾਹਿਬ ਦੇ।
ਪੰਚਾਇਤ ਮੈਂਬਰ ਸਹਿਮਤ ਨੇ?
ਪੰਚਾਇਤ ਨੇ ਪੂਰੀ ਪੰਚਾਇਤ ਸਹਿਮਤ ਹੈ ਜੀ, ਇਲਾਕਾ ਦੀ ਸੰਗਤ ਸਾਰੀ ਸਹਿਮਤ ਹੈ ਜੀ ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਤਿਕਾਰ ਕਰਾਂਗੇ। ਨਾ ਬੁੱਤ ਮੜੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਅਸੀਂ ਗੁਰੂ ਘਰ 'ਚ ਰੱਖਣ ਦਾ। ਗੁਰੂ ਘਰ ਦਾ ਨਾਮ ਵਡਭਾਗ ਸਿੰਘ ਕੋ ਬਦਲ ਕੇ ਸਿੰਘ ਸਭਾ ਰੱਖਿਆ ਗਿਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਨਿਵਾਸੀ ਪੱਟੀ ਮਾਲੋ ਵਿਰਕ ਤੋਂ ਅਸੀਂ ਗੁਰਦੁਆਰਾ ਸਾਹਿਬ ਮੈਂ ਪ੍ਰਧਾਨ ਬੋਲ ਰਿਹਾ ਹਾਂ ਤੇ ਅਸੀਂ ਇਹ ਗੁਰੂ ਸਾਹਿਬ ਦੇ ਨਾਲ ਜੁੜੇ ਹਾਂ ਤੇ ਜੁੜਦੇ ਜੁੜੇ ਰਹਾਂਗੇ ਔਰ ਆਉਣ ਵਾਲੀ ਨਸਲ ਨੂੰ ਨਾਲ ਜੋੜਾਂਗੇ।
ਤੇ ਜਿਹੜੀ ਇੱਕ ਪ੍ਰਬੰਧਕ ਕਮੇਟੀਆਂ ਆਈਆਂ ਆ ਤੇ ਉਹਨਾਂ ਵਿੱਚ ਕੀ ਸਹਿਮਤੀ ਹੋਈ ਆ ਤੁਹਾਡੀ, ਉਹ ਥੋੜ੍ਹਾ ਵਿਸਤਾਰ ਨਾਲ ਦੱਸਿਓ ਜੀ।
ਇਹ ਸਹਿਮਤੀ ਇਹ ਹੀ ਆ ਕਿ ਇੱਕ ਪਾਸੇ ਹੋਣਾ ਪੈਣਾ ਆ, ਜਾਂ ਮੜੀਆਂ ਮਸੀਤਾਂ ਨੂੰ ਪੂਜ ਲਓ ਤੇ ਜਾਂ ਆਪਾਂ ਆਪਣੇ ਗੁਰੂ ਦੇ ਨਾਲ ਜੁੜੀਏ। ਅਸੀਂ ਇਹਨਾਂ ਚੀਜ਼ਾਂ ਤੋਂ ਇੱਕ ਵੱਖ ਕਰਦੇ ਹੋਏ ਅਸੀਂ ਗੁਰੂ ਦੇ ਨਾਲ ਜੁੜਨਾ ਚਾਹੁੰਦੇ ਹਾਂ।
ਤੇ ਜਿਹੜਾ ਇਹ ਗ੍ਰੰਥੀਆਂ ਦਾ ਇੱਕ ਕਹਿ ਰਹੇ ਆ, ਉਹਦੇ ਬਾਰੇ ਚ ਕੀ ਕਹਿਣਾ ਹੈ ਤੁਹਾਡਾ ਰੱਖਣ ਦੇ ਪਾਠ ਕਰਨ ਦਾ?
ਅਸੀਂ ਗ੍ਰੰਥੀ ਸਿੰਘ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਨੇੜੇ ਤੇੜੇ ਕੋਈ ਜਗ੍ਹਾ ਮਿਲ ਜਾਵੇ, ਅਸੀਂ ਗ੍ਰੰਥੀ ਦੀ ਰਿਹਾਇਸ਼ ਬਣਾ ਕੇ ਅਸੀਂ ਪਰਿਵਾਰ ਵਾਲਾ ਗ੍ਰੰਥੀ ਇੱਥੇ ਲਿਆਉਣਾ ਚਾਹੁੰਦੇ ਹਾਂ, ਜਿਹੜਾ ਕਿ ਚੌਵੀ ਘੰਟੇ ਗੁਰੂ ਘਰ ਖੁੱਲ੍ਹਾ ਰਹੇ।